ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਬਲੌਗ ਦੀ ਕਰਦੇ ਹਾਂ ਸ਼ੁਰੂਆਤ। ਤੇ ਆਹ ਰਿਓ, ਕੱਲ੍ਹ ਮੀਂਹ ਪੈਣ ਲੱਗ ਗਿਆ ਤੀ, ਕੁਛ ਮੋਟਰ ਤੇ ਪਿਆ ਏ ਰਿਓ, ਕੁਛ ਆਹ ਜਿਹੜੀ ਪਛੇਤੀ ਜੀਰੀ ਲਾਈ ਤੀ ਉਹਦੇ ਵਿੱਚ ਪਾਉਣਾ ਏ। ਹਾਂਜੀ, ਆਜੋ ਤੁਹਾਨੂੰ ਰੋਟੀ ਖਿਲਾ ਦਈਏ। ਹਾਂਜੀ, ਸਤਿ ਸ੍ਰੀ ਅਕਾਲ ਜੀ। ਹੁਣ ਚੱਲਦੇ ਹਾਂ ਆਪਾਂ ਸ਼ਹਿਰ ਨੂੰ ਤੇ ਦੱਸਿਓ ਚਾਚੇ ਦੀ ਅੱਜ ਡਰੈਸ ਕਿਹੋ ਜਿਹੀ ਲੱਗੀ ਤੁਹਾਨੂੰ, ਠੀਕ ਆ ਨਾ? ਓਕੇ ਰਿਪੋਰਟ ਲੱਗੀ। ਤੇ ਬਾਕੀ ਲਵ you, ਜੁੜੇ ਰਹੋ ਨਾਲ। ਹਾਂਜੀ ਦੋਸਤੋ, ਹੁਣ ਚੱਲਦੇ ਹਾਂ ਸ਼ਹਿਰ ਨੂੰ ਤੇ ਉਹ ਬਲੌਗ ਦੇਖਿਓ ਐਂਡ ਤੱਕ, ਤੁਹਾਨੂੰ ਪਤਾ ਲੱਗ ਜੂਗਾ ਕਿੱਥੇ ਜਾਣਾ ਏ। ਅੱਜ ਦੱਸਣਾ ਨਹੀਂ ਹੈਗਾ ਤੁਹਾਨੂੰ, ਬਲੌਗ 'ਚ ਐਂਡ ਤੱਕ ਦੇਖੋਗੇ ਤੁਹਾਨੂੰ ਆਪੇ ਪਤਾ ਲੱਗ ਜੂਗਾ। ਬਾਕੀ ਉਹ ਟਿੰਮੀ ਟੌਮ ਹੋਣੀ ਫਿਰ ਰਹੇ ਨੇ ਤੇ ਸਾਡੇ ਤਾਂ ਥੋੜ੍ਹਾ ਥੋੜ੍ਹਾ ਮੀਂਹ ਪੈਣਾ ਸ਼ੁਰੂ ਹੋ ਗਿਆ ਇੱਥੇ। ਹਾਂਜੀ, ਜਾ ਰਹੇ ਹਾਂ ਪਟਿਆਲੇ ਨੂੰ, ਰਸਤੇ 'ਚ ਰੁਕ ਗਿਆ ਤੀ, ਪੱਠੇ ਵੱਢ ਰਿਹਾ ਸੀਗਾ ਆਪਣੇ ਵਾਲਾ, ਚੱਲਿਆ ਹੁਣ ਘਰ ਨੂੰ ਆ ਵੀ। ਤੇ ਬੱਦਲਬਾਈ ਹੋਈ ਵੀ ਆ ਇੱਥੇ ਕਾਫੀ। ਤੇ ਇੱਕ ਆਹ ਫੋਨ ਦਿਖਾਉਣਾ ਏ ਅੱਜ, ਕੈਮਰੇ ਦਾ ਮਾੜਾ ਜਿਹਾ ਕਲੈਰਿਟੀ ਘੱਟ ਆ, ਉਹ ਚੈੱਕ ਕਰਾਉਣਾ ਜਿੱਥੋਂ ਫੋਨ ਲਿਆ ਤੀ ਆਪਾਂ। ਤੇ ਇੱਕ ਲਿਆ ਕੇ ਦੇਣੀ ਆ ਆਪਾਂ ਇਹਨਾਂ ਨੂੰ ਅੱਜ ਪਦਾਨ, 5 ਕਿਲੋ ਦਾ ਪਈ ਆ, ਤਿੰਨ ਪੈਕਟ ਹੋਰ ਲਿਆ ਦੇਣੇ ਨੇ 15 ਕਿਲੋ। ਚੱਲ 2 ਕਿੱਲੇ ਬਾਸਮਤੀ ਚ 10-10 ਕਿਲੋ ਪੈ ਜੂਗੀ ਪਦਾਨ। ਤੇ ਹੁਣ ਚੱਲਦੇ ਆਂ ਸ਼ਹਿਰ ਨੂੰ। ਆਹ ਦੇਖੋ, ਜਾ ਰਿਹਾ ਸੀ ਰਸਤੇ 'ਚ ਨਾ, ਆਹ ਟੱਕਰ ਗਿਆ ਮੌਂਟੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਪੈਟਰੋਲ ਪੰਪ ਤੇ ਤੇਲ ਪਵਾ ਰਹੇ ਹਾਂ। ਆਹ ਆਪਣਾ ਭਤੀਜ ਆ ਗਿਆ। ਕਿਹੜਾ ਪਿੰਡ ਆ ਮੇਰੇ ਭਤੀਜ ਦਾ?
ਫਰੀਦਕੋਟ।
ਫਰੀਦਕੋਟ, ਠੀਕ ਆ, ਠੀਕ ਆ। ਸਕੂਲ ਕਿਹੜਾ?
ਸਕਾਲਰ ਵੀ।
ਉਧਰ, ਠੀਕ ਆ, ਠੀਕ ਆ, ਠੀਕ ਆ। ਹੋਰ ਘਰ ਪਰਿਵਾਰ ਠੀਕ ਆ?
ਹਾਂਜੀ।
ਪੜ੍ਹਿਆ ਲਿਖਿਆ ਕਰੋ, ਮਾਂ ਬਾਪ ਦਾ ਕਹਿਣਾ ਜੋ ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਯਾਰ, ਕਿ ਜੇ ਕੋਈ ਨਸ਼ਾ ਨੁਸ਼ਾ ਕਰਦਾ ਉਹ ਤੋਂ ਦੂਰ ਹੋ ਕੇ ਲੰਘਿਆ ਕਰੋ।
ਹਾਂਜੀ। ਹਾਂਜੀ।
ਠੀਕ ਆ ਨਾ? ਹੋਰ ਠੀਕ ਆ?
ਹਾਂਜੀ।
ਚੜ੍ਹਦੀ ਕਲਾ?
ਹਾਂਜੀ।
ਠੀਕ ਆ, ਲਵ you, love you ਤੈਨੂੰ। ਹਾਂਜੀ, ਪੈਟਰੋਲ ਪੰਪ ਤੇ ਤੇਲ ਪਵਾਉਣ ਰੁਕਿਆ ਸੀ, ਭਤੀਜ ਆ ਗਿਆ। ਤੇ ਤੇਲ ਪਵਾ ਕੇ ਫਿਰ ਚੱਲਦੇ ਆਂ ਪਟਿਆਲੇ ਨੂੰ। ਤੇ ਪਹਿਲਾਂ ਟਰੈਕਟਰ ਵਾਲੀ ਏਜੰਸੀ 'ਚ ਜਾਵਾਂਗੇ, ਠੀਕ ਆ ਨਾ? ਦੇਖ ਲਓ, ਭਤੀਜ ਸਾਰੀਆਂ ਵੀਡੀਓ ਦੇਖਦੇ ਨੇ, ਕਹਿੰਦੇ ਚਾਚੇ ਧਰਨਾ ਲਾ ਦਿੰਦੇ ਆ। ਦੇਖ ਲਓ, ਸਕੂਲ ਵਾਲੇ ਜਵਾਕ ਵੀ ਕਹਿੰਦੇ ਹੈਗੇ ਨੇ। ਇੱਥੋਂ ਹਿਸਾਬ ਲਾ ਲਓ ਤੁਸੀਂ ਕਿ ਕਿੰਨਾ ਪਿਆਰ ਕਰਦੇ ਨੇ ਆਪਦੇ ਚਾਚੇ ਨੂੰ। ਹੁਣ ਚੱਲਦੇ ਆਂ ਆਪਾਂ ਸ਼ਹਿਰ ਵੱਲ ਨੂੰ, ਜੁੜੇ ਰਹੋ। ਹਾਂਜੀ, ਪਟਿਆਲਾ ਪਹੁੰਚ ਗਏ। ਹਾਂਜੀ, ਕਿਵੇਂ ਨੇ ਹੋ? ਠੀਕ ਹੋ? ਆ ਪਟਿਆਲੇ ਆ ਗਏ ਆਪਾਂ, ਆਪਣਾ 22 ਨੰਬਰ। ਇੱਥੇ ਮਾੜਾ ਜਿਹਾ ਫੋਨ ਦਿਖਾਉਣਾ ਹੈ ਜਿਨ੍ਹਾਂ ਤੋਂ ਆਪਾਂ ਲਿਆ ਸੀ। ਇਹਦਾ ਨਾ ਕੈਮਰਾ ਹੈ ਜਿਹੜਾ ਮਾੜਾ ਜਿਹਾ ਦੂਏ ਲੋਟ ਸਿੱਧੀ ਵੀਡੀਓ ਬਣਾਉਣੀ ਆ ਦੂਏ ਪਾਸੇ ਨੂੰ, ਤਾਂ ਬਲਫਿੰਗ ਜਿਹੀ ਆਉਂਦੀ ਆ ਇਹਦੇ ਵਿੱਚ, ਪਤਾ ਨਹੀਂ ਕੀ ਚੱਕਰ। ਬਣਾ ਲਾ ਚਿਹਰਾ, ਦੇਖ ਚਿਹਰੇ ਤੇ ਕਰ ਰਿਹਾ ਫੋਕਸ।
ਹਾਂਜੀ।
ਬਣਾ ਲਾ ਬਸ, ਉਹਨੂੰ ਜ਼ੂਮ ਕਰਕੇ ਦੇਖ ਮੇਰੇ ਕੰਨੀ।
ਫਰੰਟ। ਹਾਂਜੀ, ਸਵੇਰ ਦਾ ਹੈਰਾਨ ਹੋ ਰਿਹਾ, ਤੁਹਾਨੂੰ ਪਤਾ ਹੀ ਆ, ਫੋਨ ਲੈ ਕੇ ਆਇਆ ਸੀ ਯਾਰ। ਆਪਾਂ ਫੋਨ ਆਪਦਾ ਵਾਪਸ ਕਰਾ ਲਿਆ ਇਹਨਾਂ ਤੋਂ, ਕਹਿੰਦੇ ਕੈਮਰਾ ਚੇਂਜ ਕਰਾਂਗੇ, ਫੋਨ ਰਿਪਲੇਸ ਨਹੀਂ ਹੁੰਦਾ। ਮੈਂ ਕਿਹਾ ਤੁਸੀਂ ਰਹਿਣ ਦਿਓ ਜੀ, ਅਸੀਂ ਕੋਰਟ ਕੇਸ ਕਰਾਂਗੇ ਆਪਦਾ, ਗੱਲ ਮੁੱਕ ਗਈ। ਅਸੀਂ ਕਿਉਂ ਆਪਦੇ ਨਵੇਂ ਫੋਨ ਦਾ ਉਹ ਕਰਾਈਏ ਕਿ ਜਾਂ ਤੁਹਾਡਾ ਗਾਰੰਟੀ ਵਾਰੰਟੀ ਜਾਂ ਸਾਰਾ ਕੁਝ। ਤੇ ਆਹ ਮੇਰੇ ਭਤੀਜ, ਮੇਰੇ ਜਿਗਰ ਦੇ ਟੋਟੇ ਆਹ ਖੜੇ ਨੇ ਸਾਰੇ, ਆ ਗਏ, ਦੇਖ ਲਓ, ਸਕੂਲ ਤੋਂ ਆਏ ਹੈਗੇ ਨੇ ਆਹ, ਹੈਂ। ਇਹਨਾਂ ਨੂੰ ਮੈਂ ਕਰਤੀ ਬੇਨਤੀ, ਮੈਂ ਕਿਹਾ ਪੁੱਤ ਮੇਰੇ ਨਾਲ ਤਾਂ ਠੱਗੀ ਹੋ ਗਈ, ਤੁਸੀਂ ਠੱਗੀ ਨਾ ਖਾਇਓ। ਜਦੋਂ ਪਾਸ ਕਰੂੰਗੇ ਪਲੱਸ 2, ਆਵਦੇ ਡੈਡੀ ਨੂੰ ਕਹਿ ਦਿਓ ਕਿ ਸੈਮਸੰਗ ਲੈ ਦੇ ਬਾਪੂ, ਇੱਕ ਨੰਬਰ ਚੀਜ਼, ਠੀਕ ਆ ਨਾ? ਆਹ ਜਿਹੜਾ ਐ ਮੂੰਹ ਖਾਣ ਵਾਲਾ, ਆਹ ਚੀਜ਼ ਨਹੀਂ ਲੈਣੀ ਹੈਗੀ, ਠੀਕ ਆ? ਆਪਾਂ ਆਪਣਾ ਰੋਸ ਆ ਇਹਨਾਂ ਨਾਲ ਜਿਹੜੇ ਮਾਲਕ ਨੇ ਇੱਥੇ ਦੇ, ਠੀਕ ਆ? ਆਪਣਾ ਹੋਰ ਕਿਸੇ ਨਾਲ ਰੋਸ ਨਹੀਂ ਹੈਗਾ। ਜਦੋਂ ਜਦ ਤੱਕ ਤੁਸੀਂ ਕਹਿੰਦੇ ਸੀ ਤੁਹਾਨੂੰ ਨਵਾਂ ਦੇਵਾਂਗੇ ਜੀ, ਜੇ ਕੋਈ ਪ੍ਰੋਬਲਮ ਆਉਂਦੀ ਆ ਫੋਨ ਦੇ ਵਿੱਚ, ਅੱਜ ਤੁਸੀਂ ਕਹਿੰਦੇ ਹੋ ਜੀ ਠੀਕ ਹੋਊਗਾ, ਆਹ ਕਿਹੜੀ ਕਿਤਾਬ 'ਚ ਆ? ਮੇਰੇ ਭਤੀਜ, ਮੀਂਹ ਪੈ ਰਿਹਾ ਸੀ ਬਹੁਤ, ਹੁਣ ਆਏ ਨੇ ਵਿਚਾਰੇ ਉੱਧਰੋਂ। ਕਿੱਥੇ ਬੈਠੇ ਸੀ ਤੁਸੀਂ?
ਲੀਲਾ ਭਵਨ ਬੈਠੇ ਸੀ।
ਲੀਲਾ ਭਵਨ ਬੈਠੇ ਸੀ? ਅੱਛਾ, ਹਾਂ, ਤੁਸੀਂ ਕਿੱਥੇ ਸੀ?
ਲੀਲਾ ਭਵਨ, ਅਸੀਂ ਇਕੱਠੇ ਸੀਗੇ ਜੀ, ਸਬਵੇ 'ਚ ਬੈਠੇ ਸੀ।
ਤੁਸੀਂ ਚੁੱਪ ਰਹੋ।
ਲੀਲਾ ਭਵਨ ਘਰੋਂ ਆਏ ਜੀ।
ਠੀਕ ਆ, ਠੀਕ ਆ, ਠੀਕ ਆ। ਹਾਂਜੀ, ਚਾਹ ਪੀ ਰਹੇ ਆ ਜੀ। ਆਹ ਮੇਰੇ ਭਤੀਜ ਖੜੇ ਨੇ ਸਾਰੇ ਆਹ। ਹੋ ਠੀਕ ਹੋ ਯਾਰ?
ਵਧੀਆ ਚਾਚਾ ਜੀ, ਤੁਸੀਂ ਸੁਣਾਓ?
ਨਾ, ਬਹੁਤ ਵਧੀਆ, ਬਹੁਤ। ਹਾਂਜੀ ਦੋਸਤੋ, ਹੁਣ ਖਾਣ ਪੀਣ ਵਾਲਾ ਸਮਾਨ ਲੈ ਕੇ ਫਿਰ ਚੱਲਦਾ ਪਿੰਡ ਨੂੰ। ਅੱਜ ਦਾ ਦਿਨ ਜਮਾਂ ਵਧੀਆ ਨਹੀਂ ਗਿਆ ਭਤੀਜਿਓ। ਅੱਜ ਤਾਂ ਇਹਨਾਂ ਨੇ ਯਾਰ ਮੈਨੂੰ, ਫੋਨ ਵਾਲਿਆਂ ਨੇ ਮੇਰੀ ਮਤਲਬ ਸਾਰੀ ਦਿਹਾੜੀ ਖਰਾਬ ਕਰਾਤੀ ਯਾਰ, ਫੁੱਦੂ ਹੀ ਬਣਾਈ ਗਏ ਯਾਰ ਅੱਜ। ਬਾਕੀ ਜਿੰਨੇ ਵੀ ਭਤੀਜ ਮੇਰੇ ਆਏ, ਕਹਿੰਦੇ ਚਾਚੇ ਧਰਨਾ ਲਾ ਦਿੰਦੇ ਆ, ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ। ਆਪਾਂ ਨੂੰ ਕੀ ਲੋੜ ਆ ਧਰਨਾ ਲਾਉਣ ਦੀ, ਠੀਕ ਆ ਨਾ? ਆਪਾਂ ਨੇ ਵੀਡੀਓ ਪਾਉਣੀ ਸੀ, ਆਪਾਂ ਆਪਦੀ ਪਾਤੀ, ਕੋਈ ਚੱਕਰ ਨਹੀਂ ਹੈਗਾ। ਆਪੇ ਬਦਲ ਕੇ ਦੇਣਗੇ ਫੋਨ, ਕੈਮਰਾ ਨਹੀਂ ਮੈਂ ਪਵਾਉਂਦਾ ਹੈਗਾ, ਠੀਕ ਆ ਨਾ? ਜੇ ਨਹੀਂ ਮੰਨਣਗੇ ਫਿਰ ਉੱਪਰ ਜਾਵਾਂਗੇ ਕੋਰਟ 'ਚ, ਕੋਈ ਗੱਲ ਹੀ ਨਹੀਂ ਹੈਗੀ। ਬਾਕੀ ਤੁਹਾਨੂੰ ਲੱਭ ਜੂਗਾ। ਇੱਕ ਗੱਲ ਹੋਰ ਜਿਹੜੀ ਰਹਿ ਗਈ, ਮੇਰਾ YouTube ਵੀ ਉਡਾਤਾ ਇਹਨਾਂ ਨੇ, ਇਹਦੇ ਆਹ ਜਿਹੜਾ ਹੁਣ ਵੀਡੀਓ ਬਣਾ ਰਹੇ ਹਾਂ, ਇੰਸਟਾਗ੍ਰਾਮ ਵੀ ਉਡਾਤਾ, ਹੁਣ ਜਾ ਕੇ ਦੁਬਾਰਾ ਤੋਂ ਡਾਊਨਲੋਡ ਕਰਨਾ ਪੈਣਾ ਸਾਰਾ। ਕਹਿੰਦੇ ਜੀ ਸੌਫਟਵੇਅਰ ਅਪਡੇਟ ਕਰਨਾ ਪਊਗਾ, ਠੀਕ ਫੇਰ ਨਹੀਂ ਹੋਇਆ ਉਹ। ਬਾਕੀ ਮੇਰੇ ਭਤੀਜ ਆ ਗਏ ਸੀ, ਆ 22 ਨੰਬਰ ਖੜਾ। ਆਹ ਦੇਖੋ ਜੀ ਪਟਿਆਲੇ ਕਿੰਨਾ ਪਾਣੀ ਖੜਾ ਏ ਮੀਂਹ ਦਾ, ਬਹੁਤ ਜ਼ਿਆਦਾ ਪਾਣੀ ਆ, ਗੱਡੀਆਂ ਡੁੱਬੀਆਂ ਪਈਆਂ। ਪਿੱਛੇ ਗੱਡੀਆਂ ਵੀ ਬੰਦ ਹੋ ਗਈਆਂ, ਤੁਸੀਂ ਹਿਸਾਬ ਲਾ ਲਓ ਇੰਨਾ ਪਾਣੀ ਆ। ਆਹ ਦੇਖੋ ਦਰਿਆ ਏ ਬਣਿਆ ਪਿਆ ਏ ਜੀ। ਪਟਿਆਲੇ ਹੈਗਾ ਜੀ ਮੈਂ, ਆਹ ਦੇਖੋ ਪਿੱਛੇ ਨਦੀਓ ਬਣੀ ਪਈ ਆ, ਨਾਲੇ ਇੰਨਾ ਜ਼ਿਆਦਾ ਮੀਂਹ ਪਿਆ ਨਹੀਂ ਹੈਗਾ। ਆ ਪਾਉਂਗਾ, ਦੇਖਿਓ ਬਲੌਗ 'ਚ, ਪਟਿਆਲਾ ਹੈਗਾ ਆਹ। ਤੇ ਵੀਡੀਓ ਤਾਂ ਬਣਾ ਰਿਹਾ, ਮੈਨੂੰ ਪਿੱਛੇ ਨਾ ਮਾਤਾਵਾਂ ਨੇ ਸਪੈਸ਼ਲ ਕਿਹਾ ਕਿ ਬਹੁਤ ਬੁਰਾ ਹਾਲ ਆ ਜੀ। ਮੈਂ ਕਿਹਾ ਚਲੋ ਮੈਂ ਵੀਡੀਓ ਪਾਉਂਗਾ ਜੀ। ਤੇ ਉੱਧਰ ਪਿੱਛੇ ਨਾ ਗੱਡੀਆਂ ਖਰਾਬ ਹੋਈਆਂ ਵੀ ਖੜੀਆਂ ਹੈਗੀਆਂ ਨੇ ਜਿਹੜੀਆਂ। ਹਾਂਜੀ, ਆਹ ਪਟਿਆਲੇ 22 ਨੰਬਰ ਆ, ਲਾਣੇਦਾਰ ਕਹਿੰਦਾ ਫਿਸ਼ ਲੈ ਆਈਂ, ਮੱਛੀ ਫਰਾਈ ਕਰੀਏ ਅੱਜ?
ਹਾਂਜੀ, ਹਾਂਜੀ, ਫਰਾਈ ਕਰੀਏ।
ਠੀਕ ਆ, ਠੀਕ ਆ, ਓਕੇ। ਹਾਂਜੀ, ਖਾਣ ਪੀਣ ਵਾਲਾ ਸਮਾਨ ਫੜ ਲਿਆ ਆਪਾਂ, ਹੁਣ ਚੱਲਦੇ ਆਂ ਆਪਾਂ ਪਿੰਡ ਨੂੰ ਤੇ ਜਾ ਕੇ ਫਿਰ ਬਲੌਗ ਪਾਉਣੇ ਆ। ਹਾਂਜੀ, ਹੁਣ ਪਿੰਡ ਨੂੰ ਜਾਣ ਲੱਗਿਆ ਸੀ, ਆ ਭਤੀਜ ਆ ਗਏ, ਇਹਨਾਂ ਨੂੰ ਛੁੱਟੀ ਹੁਣ ਹੋਈ ਆ। ਤੇ ਆ ਤੁਸੀਂ ਟਿਊਸ਼ਨ ਚੱਲੇ ਹੋ? ਠੀਕ ਆ, ਠੀਕ ਆ, ਚੱਲ ਕੋਈ ਗੱਲ ਨਹੀਂ, ਬੰਕ ਘੱਟ ਮਾਰਿਆ ਕਰੋ। ਉਹ ਠੀਕ ਆ?
ਲਵ you ਆ ਤੁਹਾਨੂੰ ਸਾਰਿਆਂ ਨੂੰ ਯਾਰ, ਠੀਕ ਆ ਨਾ? ਤੇ ਹੋਰ ਦੱਸੋ ਗੱਲਬਾਤ ਮੈਨੂੰ ਮਿੱਤਰ ਪਿਆਰਿਓ, ਕੋਈ ਸਮੋਸਾ, ਕੋਈ ਟਿੱਕੀ ਖਾਣੀ ਆ?
ਨਾ, ਨਾ।
ਹੈਂ? ਦੱਸ ਦੋ। ਹਾਂਜੀ, ਭਤੀਜ ਨੇ ਯਾਰ ਸਾਰੇ ਆਪਣੇ। ਹੋਰ ਦੱਸੋ ਯਾਰ, ਘਰੇ ਠੀਕ ਨੇ? ਆ ਗਏ ਘਰੇ, ਨਾਲ ਲਿਆਂਦੀ ਆਪਾਂ, ਸਵੇਰੇ ਪਾਵਾਂਗੇ। ਉਹ ਠੀਕ ਹੋ? ਓਕੇ ਰਿਪੋਰਟ ਆ। ਅੱਜ ਦੇ ਵਲੌਗ ਦੀ ਕਰਦੇ ਆਂ ਦੀ ਐਂਡ। ਲਵ you. ਤੇ ਇੱਕ ਗੱਲ ਹੋਰ, ਸਾਰਾ ਕੁਝ ਇਹ ਡਿਲੀਟ ਹੋ ਗਿਆ, YouTube, Instagram ਆ ਫੋਨ ਦੇ ਉੱਪਰੋਂ। ਆ ਹੁਣ ਦੁਬਾਰ ਤੋਂ ਬਣਾਵਾਂਗੇ, ਉਹਨੂੰ ਕੀ ਕਹਿੰਦੇ ਹੁੰਦੇ ਆ, ਡਾਊਨਲੋਡ ਕਰਕੇ ਦੁਬਾਰ ਤੋਂ ਮੇਲ ਭਰਾਂਗੇ ਵਿੱਚ। ਬਹੁਤ ਟਾਈਮ ਖਰਾਬ ਕਰਿਆ ਯਾਰ ਅੱਜ ਮੇਰਾ ਉਹਨਾਂ ਨੇ, ਆਹ ਗੱਲ ਚੰਗੀ ਨਹੀਂ ਹੈਗੀ। ਚਲੋ ਲੋਕ ਦੱਸ ਦੇਣਗੇ ਆਪੇ। ਹੁਣ ਫੋਨ ਤਾਂ ਨਵਾਂ ਲੈ ਕੇ ਉਹ ਖਹਿੜਾ ਛੱਡੂੰਗਾ, ਐ ਨਹੀਂ ਖਹਿੜਾ ਛੱਡਦਾ ਹੈਗਾ। ਤੇ ਮੇਰੇ ਫੋਨ ਦੀ ਵੀ ਨਹੀਂ ਗੱਲ ਹੈਗੀ, ਜਿਹੜੇ ਹੋਰ ਲੋਕਾਂ ਨੂੰ ਤੁਸੀਂ ਖੱਜਲ ਖੁਆਰ ਕਰਦੇ ਹੋ ਉਹ, ਹੈਂ, ਤੁਹਾਨੂੰ ਪੱਤੇ ਨਹੀਂ ਦਿੱਤੇ ਹੈਗੇ, ਪੱਤਿਆਂ ਦੀਆਂ ਟਾਹਣੀਆਂ ਨਹੀਂ ਹੈਗੀਆਂ, ਨੋਟ ਨੇ 500-500 ਦੇ ਜਿਹੜੇ ਤੁਹਾਨੂੰ ਦਏ ਨੇ, ਠੀਕ ਆ ਨਾ? ਕੋਈ ਗੱਲ ਨਹੀਂ, ਲਵ you ਬਾਕੀ ਸਾਰਿਆਂ ਨੂੰ, ਸਪੋਰਟ ਕਰਿਓ ਆਵਦੇ ਚਾਚੇ ਦੀ।